ਇਹ ਸ਼ੰਭੂ ਇੱਕ ਪਿੰਡ ਬਣਿਆ ਹੋਇਆ ਵਾ, ਠੀਕ ਹੈ ਜੀ। ਔਰ ਬਰਸਾਤ ਤੁਹਾਨੂੰ ਸ਼ੀਸ਼ਿਆਂ ਤੇ ਸ਼ਾਇਦ ਤੁਹਾਨੂੰ ਦਿਖ ਪੈਣ ਤੁਪਕੇ, ਠੀਕ ਹੈ ਜੀ। ਉੱਤੇ ਲਗਾਤਾਰ ਬੱਦਲ ਗੜਕ ਰਿਹਾ, ਘਰਾਂ ਵਰਗੇ ਮਾਹੌਲ ਆ। ਆਹ ਦੇਖੋ, ਆਹ ਜਿਹੜਾ ਆਪ ਘਰ ਬਣਾਇਆ ਇਹਨਾਂ ਨੇ। ਆਹ ਲਓ ਜੀ, ਸ਼ੰਭੂ ਬਾਰਡਰ ਤੇ ਮੀਟਿੰਗ ਚੱਲਣ ਡਈ ਆ। ਬੰਡਾਲਾ ਸਾਹਿਬ ਨੂੰ ਹੱਥੀਂ ਕੰਮ ਕਰਦੇ ਆ, ਤੁਸੀਂ ਵੇਖ ਸਕਦੇ ਹੋ, ਤੇ ਬੱਗਾ ਸਾਹਿਬ ਵੀ ਲੱਗੇ, ਕਿਉਂਕਿ ਬਰਸਾਤ ਆ ਗਈ ਆ। ਤੇ ਦੇਖੋ ਤਕਲੀਫਾਂ ਤੇ ਝੱਲਣੀਆਂ ਪੈਂਦੀਆਂ। ਬੰਦੇ ਕਹਿੰਦੇ ਵੀ ਅੰਦਰ ਆ ਜਾਣਾ ਪਾਣੀ ਤੇ ਆਪਾਂ ਕੰਮ ਧੰਦਾ ਸਾਂਭ ਲਈਏ। ਭਰਾਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ੰਭੂ ਬਾਰਡਰ ਤੇ ਰਾਤ ਤੇ ਬੰਦੇ ਲੱਗੇ ਆ। ਹੁਣ ਮੈਂ ਤੁਹਾਨੂੰ ਬਾਹਰ ਵਿਖਾਉਣਾ ਮੀਂਹ 'ਚ ਕੀ ਬਣਦਾ ਵਾ। ਹਾਂ, ਆਹ ਜੀ, ਆਹ ਦੇਖੋ ਵੀ ਟਰੈਕਟਰ ਸ਼ੰਭੂ ਬਾਰਡਰ ਰਾਤ ਦਾ ਵੀ, ਰਾਤ ਦਾ ਸੀਨ ਬਾਈ, ਠੀਕ ਆ ਬਾਈ। ਆ ਸ਼ੰਭੂ ਬਾਰਡਰ ਤੇ ਜਿੱਥੇ ਕਿਤੇ ਮੈਂ ਹੈਗਾ ਨਾ, ਰਾਤ ਬਰਸਾਤ ਹੋ ਰਹੀ ਆ ਇਸ ਵੇਲੇ ਆ। ਤੁਸੀਂ ਕਹਿ ਲਓ ਇੱਧਰ ਜਿੱਧਰ ਮੈਂ ਤੁਹਾਨੂੰ ਬੱਤੀਆਂ ਦੀਦੀਆਂ ਨਾ, ਇਹ ਅੰਬਾਲੇ ਵਾਲਾ ਏਰੀਆ ਜੇ, ਠੀਕ ਹੈ ਨਾ, ਇਹਨੂੰ ਅੰਬਾਲਾ। ਆਹ ਬਾਜਵਾ ਤੁਹਾਨੂੰ ਮੈਂ ਦਿਖਾ ਦੇਣਾ, ਬਾਜਵਾ, ਬਾਜਵਾ ਢਾਬਾ ਆਂਦੇ ਇਹਨੂੰ ਆ ਜਿਹੜਾ ਵਾ ਇਹ ਇੱਧਰ ਇੱਧਰਲੇ ਪਾਸੇ, ਇਹ ਇੱਧਰਲੇ ਪਾਸੇ ਆਹ ਵਾਲਾ ਚਮਕਣ ਡਿਆ, ਇਹ ਭਾਈ ਅੰਮ੍ਰਿਤਸਰੋਂ ਦਾ ਜਾਂ ਰਾਜਪੁਰੇ ਆਉਂਦਾ ਏਰੀਆ ਜੇ। ਤੁਹਾਨੂੰ ਰਾਤ ਮਾੜਾ ਜਿਹਾ ਬਰਸਾਤ ਹੁੰਦੀ ਜੀ ਦਿਖਾ ਲਈਏ ਵੀ ਕਿਸਾਨ ਕਿੱਦਾਂ ਡਟੇ ਆ, ਠੀਕ ਹੈ ਜੀ। ਕਿਸਾਨ ਕਿੱਦਾਂ ਡਟੇ ਹੋਏ ਆ ਬਈ। ਦੇਖੋ ਤੁਹਾਡੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ, ਸਾਰੇ ਕਿਸਾਨ ਜਿਹੜੇ ਲੜ ਰਹੇ ਆ। ਆ ਬਾਈ ਟਾਂਗਰੇ ਵਾਲਿਆਂ ਦੀ ਟਰੈਕਟਰ ਟਰਾਲੀ ਆ, ਰਾਤ ਦਾ ਸੀਨ ਆ, ਮੈਂ ਆਹ ਦਿਖਾ ਲੂੰਗਾ, ਠੀਕ ਹੈ। ਸਤਿ ਸ੍ਰੀ ਅਕਾਲ ਜੀ। ਆਹ ਬਾਈ ਟਾਂਗਰੇ ਵਾਲਿਆਂ ਦੀ ਟਰਾਲੀ ਆ ਬਈ, ਠੀਕ ਹੈ ਜੀ। ਤੁਸੀਂ ਰਾਤ ਕਿਸਾਨਾਂ ਦੀ ਆ ਬਈ ਆਪਣੇ ਸਿੰਘ ਸੁੱਤੇ ਹੋਏ ਨਹੀਂ, ਖੋਲੋ ਨਾ ਤੁਸੀਂ, ਕੋਈ ਗੱਲ ਨਹੀਂ, ਠੀਕ ਹੈ ਜੀ। ਰੋਟੀ ਪਾਣੀ ਖਾ ਕੇ ਕੁਛ ਆ ਗਿਆ ਤੇ ਕੁਛ ਆ ਰਹੇ ਆ, ਟਰੈਕਟਰ ਲੱਗੇ ਆ ਬਈ, ਠੀਕ ਆ। ਬਰਸਾਤ ਹੋ ਰਹੀ ਆ। ਆ ਪਾਪਾ ਕਿਹੜਾ ਪਿੰਡ ਆ? ਬਾਣੀਆਂ, ਠੀਕ ਆ ਜੀ, ਬਾਣੀਆਂ ਤੋਂ ਆਏ। ਸੁੱਖ ਸਾਂਦ ਫੁਲਕਾ ਛਕ ਕੇ। ਆਹ ਦੇਖੋ ਪਾਪੇ ਸਾਡੇ ਦੀ, ਠੀਕ ਆ ਜੀ, ਹਾਲਤ ਹੈ ਫਿਰ ਵੀ ਚੜ੍ਹਦੀ ਕਲਾ ਚ ਮੋਰਚੇ 'ਚ ਡਟੇ ਹੋਏ ਵੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ। ਆਹ ਦੇਖੋ ਟਰੈਕਟਰ ਟਰਾਲੀਆਂ, ਐ ਪੂਰਾ ਭਰਿਆ ਪਿਆ ਵਾ ਟਰੈਕਟਰ ਟਰਾਲੀਆਂ ਨਾਲ ਬਾਈ, ਠੀਕ ਹੈ ਜੀ। ਇਹ ਰਾਤ ਬਰਸਾਤ ਹੋ ਰਹੀ ਆ, ਬਰਸਾਤ ਦੇ ਵਿੱਚ ਵੀ ਡਟੇ ਹੋਏ ਆ ਕਿਸਾਨ, ਠੀਕ ਹੈ ਜੀ। ਵੇਖੋ ਚਾਰ ਚਾਰ ਟਰੈਕਟਰ ਟਰਾਲੀਆਂ ਦੀਆਂ ਲਾਈਨਾਂ ਵਾ, ਠੀਕ ਹੈ ਜੀ। ਮੈਂ ਤੁਹਾਨੂੰ ਔਰ ਆਹ ਲੰਗਰ ਆ ਮਹਾਂਪੁਰਸ਼ਾਂ ਦਾ, ਠੀਕ ਹੈ ਜੀ। ਬਿਜਲੀ ਵੀ ਕੜਕਦੀ ਆ ਵਿੱਚ, ਠੀਕ ਹੈ ਜੀ। ਲਗਭਗ ਲੰਗਰ ਦੀ ਸਮਾਪਤੀ ਆ। ਇੱਧਰ ਆ ਲੰਗਰ, ਲੰਗਰ ਵਾਹਿ ਖਾਲਸਾ ਫਤਿਹ। ਆ ਲੰਗਰ ਆ ਬਈ ਮਹਾਂਪੁਰਸ਼ਾਂ ਦਾ ਇੱਥੇ, ਤੇ ਇਸ ਵੇਲੇ ਲੋਕ ਤਿਆਰੀ ਕਰ ਰਹੇ ਮਹਾਂਪੁਰਸ਼, ਔਰ ਸਾਡੇ ਸਿੰਘ ਵੀ ਹੈਗੇ ਬੰਡਾਲੇ ਵਾਲੇ। ਤਾਂ ਇਸ ਤਰੀਕੇ ਨਾਲ ਉੱਤੋਂ ਗੜਕੜ ਗੜਕੜ ਹੋ ਰਹੀ ਆ। ਠੀਕ ਹੈ ਜੀ, ਔਰ ਇਸ ਤਰੀਕੇ ਨਾਲ ਡਟੇ ਹੋਏ ਆ ਕਿਸਾਨ। ਇਧਰ ਵੀ, ਇਧਰ ਵੀ। ਕੀ ਹਾਲ ਹੈ ਮਹਾਰਾਜ?
ਚੰਗਾ ਜੀ।
ਡਟੀਆਂ ਫੌਜਾਂ?
ਹਾਂਜੀ ਹਾਂਜੀ, ਚੜ੍ਹਦੀ ਕਲਾ ਚ।
ਬਹੁਤ ਵਧੀਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ। ਇਸ ਤਰੀਕਾ ਇਸ ਤਰੀਕੇ ਨਾਲ ਤੁਹਾਨੂੰ ਤੁਹਾਨੂੰ ਇੱਥੇ ਸ਼ੰਭੂ ਬਾਰਡਰ ਤੇ ਹਨੇਰਾ, ਬਰਸਾਤ ਹੋ ਰਹੀ ਆ ਕਿਣਮਣ ਕਿਣਮਣ, ਔਰ ਮੈਂ ਆਪਣਾ ਮੋਬਾਈਲ ਬਚਾ ਕੇ ਵਿੱਚ ਵਿੱਚ ਨਿਕਲ ਕੇ ਆਉਣਾ। ਇੱਧਰ ਠੀਕ ਠਾਕ ਮਹਾਰਾਜ? ਆਹ ਵਾ ਵੀ ਕਿਸਾਨਾਂ ਦੀ ਰਾਤ। ਠੀਕ ਹੈ ਜੀ, ਡਟੇ ਆ ਵੀ ਕਿਸਾਨ। ਬਰ ਭਾਈ ਤੁਸੀਂ ਪਿੰਡਾਂ 'ਚ ਬੈਠੇ ਜੇ, ਤੁਹਾਡੀ ਲੜਾਈ ਲੜ ਰਹੇ ਆ ਅੱਜ ਉਹਦੇ। ਠੀਕ ਹੈ ਜੀ, ਵੱਧ ਤੋਂ ਇਦਾਂ ਟਰੈਕਟਰ ਟਰਾਲੀਆਂ ਲਗਾਤਾਰ। ਇਹ ਸ਼ੰਭੂ ਇੱਕ ਪਿੰਡ ਬਣਿਆ ਹੋਇਆ ਵਾ। ਠੀਕ ਹੈ ਜੀ, ਔਰ ਬਰਸਾਤ ਤੁਹਾਨੂੰ ਸ਼ੀਸ਼ਿਆਂ ਤੇ ਸ਼ਾਇਦ ਤੁਹਾਨੂੰ ਦਿਖ ਪੈਣ ਤੁਪਕੇ। ਠੀਕ ਹੈ ਜੀ, ਉੱਤੇ ਲਗਾਤਾਰ ਬੱਦਲ ਗੜਕ ਰਿਹਾ, ਘਰਾਂ ਵਰਗੇ ਮਾਹੌਲ ਆ। ਆਹ ਦੇਖੋ, ਆਹ ਜਿਹੜਾ ਆਪ ਘਰ ਬਣਾਇਆ ਇਹਨਾਂ ਨੇ, ਉਸ ਜਿੰਨੇ ਕੁ ਮੈਂ ਵਿਖਾ ਸਕਾਂ। ਆਹ ਦੇਖੋ ਕਿ ਸੁੱਤੇ ਅੰਦਰ ਕਿਸਾਨ, ਇਹ ਆਪਣਾ ਘਰ ਬਣਾਇਆ ਹੋਇਆ ਜਿਹੜਾ ਇੱਥੇ ਬਣਿਆ ਹੋਇਆ ਆ, ਵਾਇਰਿੰਗ ਵਗੈਰਾ ਹੋਈ ਹੋਈ ਆ। ਆਹ ਬੱਸ ਆ ਬਈ, ਠੀਕ ਹੈ, ਬੱਸ ਵੀ ਇਹ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੀ ਬੱਸ ਆ ਤੇ ਬੱਸ ਕਿਸਾਨ ਲੱਗੇ ਬੱਸ ਨੂੰ ਘਰ ਵਰਗਾ ਰੰਗਤ ਦਿੱਤੀ ਹੋਈ ਆ। ਇੱਧਰ ਇਹਦੇ ਪਿੱਛੇ ਨਾਲ ਦੀ ਨਾਲ ਟਰਾਲੀਆਂ, ਐਂ ਘਰ ਬਣੇ ਹੋਏ ਆ ਬਈ। ਆਹ ਦੇਖੋ, ਠੀਕ ਆ, ਮੋਬਾਈਲ ਵੇਖ ਰਹੇ ਕਿਸਾਨ, ਬਲਬ ਜਗ ਰਹੇ ਆ, ਤੋ ਐਂ ਡਟੇ ਹੋਏ ਆ। ਬਰਸਾਤ, ਨਿੱਕੀ ਨਿੱਕੀ ਬਰਸਾਤ ਸ਼ੰਭੂ ਬਾਰਡਰ ਤੇ ਹੋ ਰਹੀ ਆ ਔਰ ਆਪ ਦੇ ਹਿਸਾਬ ਨਾਲ ਪ੍ਰਬੰਧ ਕਰਦੇ ਆ। ਠੀਕ ਆ ਜੀ, ਤੋ ਇਹ ਐ ਨੱਕੋ ਜਿਹੜਾ ਸੀ ਵੱਡਾ ਜਥਾ ਆਏ ਹਾਂ, ਚਾਰ ਚਾਰ ਪੰਜ ਪੰਜ ਟਰੈਕਟਰ ਟਰਾਲੀਆਂ ਦੀ ਲੈਣਾ ਵਾ, ਡਟੇ ਹੋਏ ਆ ਬਈ। ਆ ਸੰਘਰਸ਼ੀ ਯੋਧੇ ਤੇ ਮਾਝੇ ਵਾਲੇ ਲਿਖਿਆ ਬਈ ਇਹਨਾਂ ਨੇ, ਇਹ ਲਿਖਿਆ ਸੰਘਰਸ਼ੀ ਯੋਧੇ ਤੇ ਮਾਝੇ ਵਾਲੇ ਜੈ ਜਵਾਨ। ਸਪੈਸ਼ਲ ਟਰਾਲੀ ਆ ਬਈ ਇਹਨਾਂ ਦੀ। ਓਏ ਬੱਤੀ ਬੜੀ ਜ਼ੋਰ ਨਾਲ ਗੜਕਦੀ ਜੇ। ਠੀਕ ਹੈ ਜੀ, ਤੇ ਆ ਸਪੈਸ਼ਲ ਆ ਬਈ ਟਰਾਲੀ, ਵੇਖੋ ਸਪੈਸ਼ਲ ਸੀਨ ਆ, ਵਾਇਰਿੰਗ ਹੋਈ ਆ, ਡਟੇ ਨੇ ਯੋਧੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਧੰਨਵਾਦ। ਬਸ ਮੈਂ ਦੋ ਕਮੈਂਟ ਹੀ ਹੋਰ ਦਿਖਾ ਸਕਦਾ ਤੁਹਾਨੂੰ। ਠੀਕ ਹੈ ਜੀ, ਆਹ ਲੱਗਾ ਜੇ ਫਾਰਮ ਟਰੈਕ ਜਿਹੜਾ ਚੱਲਿਆ ਸੀ ਉੱਥੋਂ। ਠੀਕ ਹੈ ਜੀ, ਇੱਧਰ ਵੀ ਆਹ ਵੇਖੋ, ਇੱਧਰ ਵੀ ਜੋ।
ਖਾਲਸਾ ਵਾਹਿਗੁਰੂ ਜੀ ਕੀ।
ਕਿਹੜਾ ਪਿੰਡ ਆ ਪਾਪਾ ਜੀ? ਗੁੰਨੋਵਾਲ ਜੰਡਿਆਲਾ ਗੁਰੂ ਬਈ। ਬਹੁਤ ਵਧੀਆ, ਇਦਾਂ ਹੀ ਟਰਾਲੀਆਂ 'ਚ ਡਟੇ ਕਿਸਾਨ ਬਈ। ਬਰਸਾਤ ਹੋ ਰਹੀ ਆ, ਆ ਬਾਬਿਆਂ ਦਾ ਟੈਂਕਰ ਹੈ, ਮੈਂ ਹੁਣ ਇੱਧਰ ਚੱਲ ਚੱਲਿਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਸਾਰੇ ਦੇਸ਼ ਦੀ ਐਮਐਸਪੀ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ, ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ ਔਰ ਲਖੀਮਪੁਰ ਖੀਰੀ ਦਾ ਇਨਸਾਫ ਔਰ ਇਹਦੇ ਨਾਲ ਦੀ ਨਾਲ ਸ਼ੁਭ ਸ਼ਹੀਦ ਸ਼ੁਭ ਕਰਨ ਦਾ ਇਨਸਾਫ। ਸੋ ਸ਼ੇਅਰ ਕਰ ਦਿਓ। ਰਾਤ ਦਾ ਸੀਨ ਆ, ਬਰਸਾਤ ਹੋ ਰਹੀ ਸ਼ੰਭੂ ਬਾਰਡਰ ਤੇ ਵੀ, ਬੱਤੀ ਬਿਜਲੀ ਕੜਕਦੀ ਬਹੁਤ ਜ਼ੋਰ ਨਾਲ ਬਈ। ਧੰਨਵਾਦ।